ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਹੀ ਸਾਰੀ ਸੀਨੀਅਰ ਲੀਡਰਸ਼ਿਪ PSEB EMPLOYEES federation AITUC ਦੇ ਪੰਜਾਬ ਦੇ ਡਿਪਟੀ ਜਨਰਲ ਸਕੱਤਰ ਰਸ਼ਪਾਲ ਜੀ, ਸਤੀਸ਼ ਜੀ ਅਤੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਨੇ ਜ਼ਿੰਮੇਵਾਰੀ ਦਿੱਤੀ ਹੈ ਜੀ, ਮੈਂ ਸਾਰੇ ਸੀਨੀਅਰ ਆਗੂਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਤਨ, ਮਨ ਦੇ ਨਾਲ ਤੇ ਇਮਾਨਦਾਰੀ ਨਾਲ ਨਿਭਾਵਾਂਗਾ।
ਜੀ।
PSEB EMPLOYEES federation AITUC ਜਿੰਦਾਬਾਦ।
ਇੱਕ ਮਿੰਟ, ਅਸੀਂ ਅੱਜ ਸੂਬੇ ਦੇ ਸੱਦੇ ਤੇ ਜਿਹੜੀ ਆ ਡਿਵੀਜ਼ਨਾਂ ਦੀਆਂ ਚੋਣਾਂ ਦੇ ਸਿਲਸਿਲੇ ਤਹਿਤ ਜਿਹੜੀ ਆ ਪੀ ਤੇ ਐਮ ਸ਼ਹਿਰੀ ਡਵੀਜ਼ਨ ਮਿਲਰਗੰਜ ਦੀ ਜਿਹੜੀ ਚੋਣ ਆ, ਉਹ ਕਰਵਾ ਰਹੇ ਆ ਤੇ ਜਿਹਦੇ ਵਿੱਚ ਕਾਫੀ ਪਿਛਲੀ ਜਿਹੜੀ ਆ ਚਰਚਾ ਸਾਥੀਆਂ ਨੇ ਗੱਲ ਕੀਤੀ ਆ, ਜਿਹੜਾ ਪਿਛਲੇ ਲਗਭਗ 3 ਸਾਲ ਦੀ ਟਰਮ ਆ, ਉਹਦੇ ਤੇ ਕਾਫੀ ਸਾਥੀਆਂ ਨੇ ਆਪਣੇ ਜਿਹੜੇ ਆ ਉਸਾਰੂ ਸੋਚ ਆ ਜਿਹੜੀ ਰੱਖ ਕੇ ਉਹ ਵਿਚਾਰ ਦਿੱਤੇ ਆ ਔਰ ਪਿੱਛੇ ਜਿਹੜੀ ਟੀਮ ਸੀ ਉਹਦੇ ਬਾਰੇ ਵੀ ਗੱਲ ਕੀਤੀ ਔਰ ਕੰਮਾਂ ਪ੍ਰਤੀ ਵੀ ਗੱਲ ਕੀਤੀ ਆ। ਤੇ ਉਸ ਦੇ ਨਾਲ ਹੀ ਜਿਹੜੀ ਆ ਅਸੀਂ ਉਹ ਪੁਰਾਣੀ ਅੱਜ ਕਮੇਟੀ ਭੰਗ ਕਰਕੇ ਨਵੀਂ ਜਿਹੜੀ ਡਿਵੀਜ਼ਨ ਦੀ ਚੋਣ ਕੀਤੀ ਆ, ਜਿਸ ਦੇ ਵਿੱਚ ਆਕਾਸ਼ਦੀਪ ਜਿਹੜੇ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਔਰ ਜਿਹੜੇ ਸਕੱਤਰ ਆ ਸਾਡੇ ਉਹ ਰਮਨਜੀਤ ਧੀਮਾਨ ਉਹ ਚੁਣੇ ਗਏ ਨੇ ਔਰ ਕੈਸ਼ੀਅਰ ਮਨੀਸ਼ ਕੁਮਾਰ। ਤੇ ਇਸੇ ਤਰ੍ਹਾਂ ਹੀ ਮੀਤ ਪ੍ਰਧਾਨ ਸਾਡੇ ਕੇਵਲ ਸਿੰਘ ਜੀ ਔਰ ਹਰਦੀਪ ਸਿੰਘ ਜੀ, ਪਰਮਿੰਦਰ ਸਿੰਘ ਜੀ ਅਤੇ ਜੁਆਇੰਟ ਸਕੱਤਰ ਪ੍ਰਿੰਸ ਕੁਮਾਰ ਅਤੇ ਐਡੀਟਰ ਦੇ ਤੌਰ ਤੇ ਜਿਹੜੇ ਰਕੇਸ਼ ਸਿੰਘ ਜਿਹੜੇ ਆ ਉਹ ਚੁਣੇ ਗਏ ਆ। ਇਹ ਸਾਡੀ ਜਿਹੜੀ ਆ 9 ਮੈਂਬਰੀ ਕਮੇਟੀ ਆ ਜਿਹੜੀ ਉਹ ਚੁਣੀ ਅਸੀਂ ਔਰ ਚੁਣੀ ਹੋਈ ਟੀਮ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜੀਆਂ ਪਿਛਲੇ ਕਮੀਆਂ ਘਾਟਾਂ ਆਈਆਂ, ਉਹਨਾਂ ਨੂੰ ਦੂਰ ਕਰਕੇ ਅਸੀਂ ਜਿਸ ਤਰ੍ਹਾਂ ਮਹਿਕਮੇ ਦੀਆਂ ਚੁਣੌਤੀਆਂ ਵੱਧ ਰਹੀਆਂ, ਉਹਦੇ ਨਾਲ ਡਟ ਕੇ ਮੁਕਾਬਲਾ ਕਰਾਂਗੇ ਔਰ ਵੱਧ ਤੋਂ ਵੱਧ ਜਿਹੜਾ ਆ ਉਹ ਸਮਾਂ ਆਪਣਾ ਕੱਢ ਕੇ ਜਥੇਬੰਦੀ ਨੂੰ ਸਮਾਂ ਦਿਆਂਗੇ, ਤਾਂ ਕਿ ਸਾਡੇ ਜਿਹੜੀ ਪੂਰਵਜਾਂ ਦੀ ਬਣਾਈ ਹੋਈ ਜਥੇਬੰਦੀ ਆ, ਉਹਦੇ ਤੇ ਜਿਹੜੀ ਆ ਹੱਕ ਸੱਚ ਦਾ ਪਹਿਰਾ ਜਿਹੜਾ ਉਹ ਡਟ ਕੇ ਦੇ ਸਕੀਏ ਔਰ ਮੰਗਾਂ ਦੀ ਪ੍ਰਾਪਤੀ ਜਿਹੜੀ ਆ ਮੁਲਾਜ਼ਮਾਂ ਨੂੰ ਕਰਕੇ ਦਈਏ।
ਸੈਂਟਰ ਜ਼ੋਨ ਲੁਧਿਆਣਾ ਕਨਵੀਨਰ ਤੇ ਅੱਜ ਸੂਬਾ ਕਮੇਟੀ ਦੇ ਹੁਕਮਾਂ ਸਦਕਾ ਜਿਹੜੀ ਗ੍ਰੇਡ ਡਿਵੀਜ਼ਨ ਦੀ ਚੋਣ ਜਿਹੜੀ ਅੱਜ ਸਰਬਸੰਮਤੀ ਨਾਲ ਕੀਤੀ ਗਈ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਸਾਥੀਆਂ ਨੇ ਸ਼ਮੂਲੀਅਤ ਕੀਤੀ ਹੈ, ਜਿਹਦੇ ਵਿੱਚ 15 ਸਾਥੀਆਂ ਨੇ ਬਹਿਸ ਦੇ ਵਿੱਚ ਭਾਗ ਲਿਆ ਤੇ ਆਪਣੇ ਜਿਹੜੇ ਬਿਆਨ ਹੈ ਉਹਨਾਂ ਨੇ ਦਰਜ ਕਰਾਏ ਨੇ। ਉਹ ਸਾਰਾ ਕੁਝ ਲੇਖਾ ਜੋਖਾ ਕਰਨ ਤੋਂ ਬਾਅਦ ਔਰ ਇਹ ਜਿਹੜੀ ਕਮੇਟੀ ਡਿਵੀਜ਼ਨ ਦੀ ਚੋਣ ਹੈ, ਇਹ ਸਾਥੀ ਰਸ਼ਪਾਲ ਸਿੰਘ ਤੇ ਮੈਂ ਸਤੀਸ਼ ਕੁਮਾਰ ਦੀ ਜਿਹੜੀ ਹੈ ਨਿਗਰਾਨੀ ਹੇਠ ਚੁਣੀ ਜਾਣੀ ਸੀ। ਉਹ 'ਤੇ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਤੇ ਪਿਛਲੇ ਸਮੇਂ ਜੋ ਕਮੀਆਂ ਪੇਸ਼ੀਆਂ ਰਹੀਆਂ ਨੇ, ਉਹਨਾਂ ਨੂੰ ਦਰੁਸਤ ਕਰਨ ਵਾਸਤੇ ਤੇ ਨਾਲ ਹੋਰ ਜਥੇਬੰਦੀ ਦੇ ਪ੍ਰਸਾਰ ਵਾਸਤੇ, ਫੈਲਾਅ ਵਾਸਤੇ ਸਾਥੀਆਂ ਨੂੰ ਜਿਹੜਾ ਮੌਕਾ ਦੇਣ ਵਾਸਤੇ ਅਸੀਂ ਇਹ ਜਿਹੜੀ ਟੀਮ ਬਣਾਈ ਹੈ, ਜਿਹਦੇ ਵਿੱਚ ਸਾਥੀ ਆਕਾਸ਼ਦੀਪ ਨੂੰ ਬਤੌਰ ਪ੍ਰਧਾਨ ਤੇ ਸਕੱਤਰ ਦੇ ਤੌਰ ਸਾਥੀ ਰਮਨਜੀਤ ਸਿੰਘ ਤੇ ਕੈਸ਼ੀਅਰ ਦੇ ਤੌਰ ਤੇ ਸਾਥੀ ਮਨੀਸ਼ ਕੁਮਾਰ ਨੂੰ ਤੇ ਸਮੁੱਚੀ ਟੀਮ, ਸਾਥੀ ਹਰਦੀਪ ਸਿੰਘ ਸੀਨੀਅਰ ਵਾਈਸ ਪ੍ਰਧਾਨ, ਕੇਵਲ ਸਿੰਘ ਵਾਈਸ ਪ੍ਰਧਾਨ ਤੇ ਇਸੇ ਢੰਗ ਦੇ ਨਾਲ ਸਮੁੱਚੇ ਸਾਥੀਆਂ ਨੂੰ ਇਹ ਜਿਹੜਾ 10 ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਈ ਹੈ, ਜਿਹਦੇ ਵਿੱਚ 9 ਸਾਥੀਆਂ ਨੇ ਸਰਬਸੰਮਤੀ ਦੇ ਨਾਲ ਸਾਥੀ ਰਸ਼ਪਾਲ ਸਿੰਘ ਜੀ ਦੀਆਂ ਪਿਛਲੀਆਂ ਕੀਤੇ ਹੋਏ ਬਹੁਤ ਵੱਡੇ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਇਹ ਸੰਕਲਪ ਕੀਤਾ ਹੈ ਕਿ ਸਾਥੀ ਰਸ਼ਪਾਲ ਸਿੰਘ ਜੀ ਦੀ ਸਰਪ੍ਰਸਤੀ ਥੱਲੇ ਅਸੀਂ ਜਿਹੜਾ ਇਹ ਕੰਮ ਕਰਦੇ ਰਹਾਂਗੇ ਤੇ ਇਹਨਾਂ ਦੇ ਤਜਰਬਿਆਂ ਤੋਂ ਹੋਰ ਗਾਂਹ ਵਧਾਂਗੇ ਤੇ ਜਥੇਬੰਦੀ ਵਾਸਤੇ ਸਮਰਪਣ ਦੀ ਭਾਵਨਾ ਦੇ ਨਾਲ ਸਾਥੀਆਂ ਨੇ ਭਰੋਸਾ ਦਿਵਾਇਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।